ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੀ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਿਆ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ ਜੀ ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ। ਧੰਨਵਾਦ।
ਹੁਣ ਮੈਂ ਬੇਨਤੀ
ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੀ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਿਆ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ ਜੀ ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ। ਧੰਨਵਾਦ।
ਹੁਣ ਮੈਂ ਬੇਨਤੀ।
ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੀ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਿਆ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ ਜੀ ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ। ਧੰਨਵਾਦ।
ਹੁਣ ਮੈਂ ਬੇਨਤੀ।
ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੀ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਿਆ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ ਜੀ ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ। ਧੰਨਵਾਦ।
ਹੁਣ ਮੈਂ ਬੇਨਤੀ।
ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ, ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੇ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਏ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ ਜੀ, ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ। ਧੰਨਵਾਦ।
ਹੁਣ ਮੈਂ ਬੇਨਤੀ।
ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ, ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੇ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਏ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ ਜੀ, ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ। ਧੰਨਵਾਦ।
ਹੁਣ ਮੈਂ ਬੇਨਤੀ।
ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੀ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਏ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ, ਜੀ, ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ। ਧੰਨਵਾਦ।
ਹੁਣ ਮੈਂ ਬੇਨਤੀ।
ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੀ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਏ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ ਜੀ, ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ। ਧੰਨਵਾਦ।
ਹੁਣ ਮੈਂ ਬੇਨਤੀ।
ਉਹਨਾਂ ਦਾ ਰੋਜ਼ ਚੈੱਕਅਪ ਕਰ ਰਹੇ ਹਾਂ। ਪਹਿਲੇ ਦਿਨ ਤੋਂ ਅਸੀਂ ਆਪਣੇ ਜ਼ਿਮੀਂਦਾਰ ਭਰਾ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਸਾਡੇ ਪੰਜਾਹ ਡਾਕਟਰਸ ਦੀ ਟੀਮ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਤੇ ਚਰਚਾ ਕਰਦੀ ਹੈ ਵੀਡੀਓ ਕਾਨਫਰੰਸ ਕਾਨਫਰੈਂਸਿੰਗ ਦੇ ਰਾਹੀਂ। ਤੇ ਅੱਜ ਦਾ ਜੇ ਮੈਂ ਅਪਡੇਟ ਦੇਵਾਂ ਤਾਂ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਬੀਪੀ ਇੱਕਦਮ ਹਾਈ, ਕਾਫੀ ਹਾਈ ਤੋਂ ਜਾ ਕੇ ਕਾਫੀ ਲੋ ਤੱਕ ਆਉਂਦਾ ਸੀਗਾ ਉਹਨਾਂ ਦਾ ਬੀਪੀ। ਮਿੰਟ ਮਿੰਟ ਬਾਅਦ ਅਸੀਂ ਮੋਨੀਟਰ ਕਰ ਰਹੇ ਸੀ ਉਹਨਾਂ ਨੂੰ। ਉਹਨਾਂ ਦੇ ਅੱਜ ਲੈਬ ਵਰਕ ਵੀ ਲਏ ਗਏ ਨੇ, ਜਿਨ੍ਹਾਂ ਦੀ ਰਿਪੋਰਟਾਂ ਆਉਣਗੀਆਂ ਤੁਹਾਨੂੰ ਅਪਡੇਟ ਜ਼ਰੂਰ ਕੀਤਾ ਜਾਏਗਾ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਜਿੱਦਾਂ ਠੰਡ ਕਾਫੀ ਵੱਧ ਰਹੀ ਹੈ, ਅੱਜ ਵੀ ਟੈਂਪਰੇਚਰ ਘਟਿਆ, ਤੇ ਅਸੀਂ ਆਪਣੀ ਜ਼ਿੰਮੇਵਾਰੀ ਭਰਾਵਾਂ ਦਾ ਜਿਨ੍ਹਾਂ ਦਾ ਵੀ ਰੋਜ਼ ਖਿਆਲ ਰੱਖ ਰਹੇ ਹਾਂ ਤਾਂ ਦੇਖ ਰਹੇ ਹਾਂ ਕਿ ਵਾਇਰਲ ਇਨਫੈਕਸ਼ਨ ਬਹੁਤ ਵੱਧ ਰਹੀ ਹੈ। ਤਾਂ ਇਸ ਚੀਜ਼ ਦਾ ਡਰ, ਇਸ ਚੀਜ਼ ਦਾ ਰਿਸਕ ਉਹਨਾਂ ਨੂੰ ਬਹੁਤ ਜ਼ਿਆਦਾ ਰਹਿ ਰਿਹਾ, ਕਿਉਂਕਿ ਉਹਨਾਂ ਨੇ ਇੰਨੇ ਦਿਨ ਹੋ ਗਏ, ਅੱਜ ਉਨੱਤੀਵਾਂ ਦਿਨ ਹੈ, ਬਿਲਕੁਲ ਕੁਛ ਖਾਧਾ ਨਹੀਂ ਹੈ, ਤਾਂ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਵੀਕ ਹੈ, ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਨੇ। ਇਸ ਕਰਕੇ ਆਉਣ ਵਾਲੇ ਦਿਨ ਇੱਕ ਠੰਡ ਕਰਕੇ ਉਹਨਾਂ ਦੀ ਬਾਡੀ ਨੂੰ ਜੀ, ਜੋ ਉਹਨਾਂ ਨੇ ਬਿਲਕੁਲ ਕੁਛ ਨਹੀਂ ਖਾਧਾ, ਬਾਡੀ ਨੂੰ ਹੋਰ ਜ਼ਿਆਦਾ ਵਰਕ ਕਰਨਾ ਪਏਗਾ ਆਪਣਾ ਬੇਸਿਕ ਟੈਂਪਰੇਚਰ ਮੇਨਟੇਨ ਕਰਨ ਨੂੰ। ਤਾਂ ਕਰਕੇ ਆਉਣ ਵਾਲੇ ਦਿਨ ਕਾਫੀ ਖਤਰਨਾਕ, ਚਿੰਤਾਜਨਕ ਰਹਿਣਗੇ ਉਹਨਾਂ ਲਈ। ਤੇ ਅੱਜ ਦਾ ਵਿਸ਼ੇਸ਼ ਵਿਚਾਰ ਆਹੀ ਸੀਗਾ, ਧੰਨਵਾਦ।
ਹੁਣ ਮੈਂ ਬੇਨਤੀ।